ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਸਖਤੀ ਤੋਂ ਬਾਅਦ ਆਖਰ ਪੰਜਾਬ ਪੁਲਿਸ ਨੂੰ ਮਹਾਂ ਠੱਗ ਅਮਨ ਸਕੌਡਾ ਨੂੰ ਗ੍ਰਿਫਤਾਰ ਕਰਨ ਲਈ ਮਜਬੂਰ ਹੋਣਾ ਪਿਆ। ਹਾਈ ਕੋਰਟ ਨੇ ਸਖਤੀ ਕੀਤੀ ਸੀ ਕਿ ਜਿਸ ਜਿਸ ਜ਼ਿਲ੍ਹੇ ਦੇ ਵਿੱਚ, ਜਿਸ ਜਿਸ ਥਾਣੇ ਦੇ ਵਿੱਚ ਅਮਨ ਸਕੌਡਾ ਦੇ ਖਿਲਾਫ ਕੇਸ ਰਜਿਸਟਰਡ ਨੇ ਤੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਿਉਂ ਨਾ ਕੀਤੀ ਜਾਵੇ ਔਰ ਉਹਨਾਂ ਮੁਲਾਜ਼ਮਾਂ ਦੀ ਸੈਲਰੀ ਕਿਉਂ ਨਾ ਅਟੈਚ ਕੀਤੀ ਜਾਵੇ ਜਿਹੜੇ ਅਮਨ ਸਕੌਡਾ ਨੂੰ ਗ੍ਰਿਫਤਾਰ ਨਹੀਂ ਕਰ ਪਾ ਰਹੇ। ਅਮਨ ਸਕੌਡਾ ਇੱਕ ਮਹਾਂ ਠੱਗ, ਅਰਬਾਂ ਦੀ ਠੱਗੀ ਦੇ ਦੋਸ਼ ਲੱਗੇ ਨੇ ਤੇ ਉਹਦੇ ਖਿਲਾਫ ਅਠੱਤੀ ਕੇਸ ਰਜਿਸਟਰਡ ਨੇ ਤੇ ਫਿਰ ਵੀ ਪੰਜਾਬ ਪੁਲਿਸ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੀ ਸੀ। ਵਜ੍ਹਾ ਇਸ ਕਰਕੇ ਕਿ ਸਿਪਾਹੀ ਤੋਂ ਲੈ ਕੇ ਡੀਜੀਪੀ ਰੈਂਕ ਦੇ ਅਧਿਕਾਰੀਆਂ ਤੱਕ ਅਮਨ ਸਕੌਡਾ ਦੇ ਹਰ ਤਰ੍ਹਾਂ ਦੇ ਸਬੰਧ ਸਨ, ਪਰਿਵਾਰਕ ਵੀ, ਮੁਲਾਜ਼ੇਦਾਰੀਆਂ ਵੀ ਤੇ ਮੂੰਹ ਮੱਥਾ ਵੀ ਲੱਗਦਾ ਸੀ। ਇਸੇ ਕਰਕੇ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀਆਂ ਦਾ ਖਾਸਮ ਖਾਸ ਅਮਨ ਸਕੌਡਾ, ਚਾਹੇ ਪੁਲਿਸ ਦੇ ਵਿੱਚ ਕੋਈ ਮੇਲ ਆਫੀਸਰ ਸਨ ਜਾਂ ਫਿਰ ਫੀਲ ਫੀਮੇਲ ਆਫੀਸਰ ਸਨ, ਹਰ ਇੱਕ ਦੇ ਨਾਲ ਅਮਨ ਸਕੌਡਾ ਦੇ ਬਹੁਤ ਸੋਹਣੇ ਸਬੰਧ ਸਨ। ਇਸੇ ਕਰਕੇ ਅਮਨ ਸਕੌਡਾ ਨੂੰ ਪੰਜਾਬ ਪੁਲਿਸ ਗ੍ਰਿਫਤਾਰ ਨਹੀਂ ਕਰ ਪਾਈ ਸੀ। ਜਦੋਂ ਮਸਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਕੋਲ ਪਹੁੰਚਦਾ ਤੇ ਹਾਈ ਕੋਰਟ ਪੰਜਾਬ ਪੁਲਿਸ ਦੀ ਝਾੜ ਝੰਬ ਕਰਦੀ ਆ ਤੇ ਉਸ ਤੋਂ ਬਾਅਦ ਜਦੋਂ ਸਖਤੀ ਨਾਲ ਹਾਈ ਕੋਰਟ ਇਹ ਆਦੇਸ਼ ਪਾਸ ਕਰਨ ਵਾਸਤੇ ਆਰਡਰ ਜਾਰੀ ਕਰ ਦਿੰਦੇ ਆ ਕਿ ਉਹਨਾਂ ਅਫਸਰਾਂ ਦੀ ਵੀ ਸੈਲਰੀ ਅਟੈਚ ਹੋਏਗੀ ਜਿਸ ਜਿਸ ਥਾਣੇ ਦੇ ਵਿੱਚ ਅਮਨ ਸਕੌਡਾ ਦੇ ਖਿਲਾਫ ਕੇਸ ਰਜਿਸਟਰਡ ਨੇ। ਤੇ ਫਿਰ ਸਿਪਾਹੀ ਤੋਂ ਲੈ ਕੇ ਡੀਜੀਪੀ ਤੱਕ ਔਰ ਖਾਸ ਕਰਕੇ ਜਿਹੜੇ ਅਮਨ ਸਕੌਡਾ ਦੇ ਖਾਸਮ ਖਾਸ ਸੀ, ਉਹਨਾਂ ਨੂੰ ਭਾਜੜਾਂ ਪੈ ਗਈਆਂ, ਕਿਉਂਕਿ ਪਰਤਾਂ ਖੁੱਲ ਜਾਣੀਆਂ ਸੀ ਕਿ ਆਖਰ ਅਮਨ ਸਕੌਡਾ ਦੇ ਕਿਹੜੇ ਮਾਈ-ਬਾਪ ਨੇ ਤੇ ਕਿੰਨਾਂ ਦੇ ਨਾਲ ਉਹਦੀਆਂ ਵੰਨ-ਸਵੰਨੀਆਂ ਸਾਂਝਾਂ ਨੇ। ਤੇ ਜਿਸ ਤੋਂ ਬਾਅਦ ਹੁਣ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀਆਂ ਨੇ ਆਪਣੀ ਚਮੜੀ ਬਚਾਉਣ ਦੀ ਖਾਤਰ ਅਮਨ ਸਕੌਡਾ ਨੂੰ ਗ੍ਰਿਫਤਾਰ ਕਰ ਲਿਆ। ਅਮਨ ਸਕੌਡਾ ਦੇ ਖਿਲਾਫ ਅਠੱਤੀ ਕੇਸ ਰਜਿਸਟਰਡ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਪੈਸੇ ਦਾ ਲੈਣ ਦੇਣ ਤੇ ਹੋਰ ਗੰਭੀਰ ਕਿਸਮ ਦੇ ਕੇਸ ਰਜਿਸਟਰਡ ਨੇ। ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਕੇਸ ਰਜਿਸਟਰਡ ਨੇ, ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਕਿ ਜਿਹੜੀ ਸਾਡੇ ਕੋਲ ਜਾਣਕਾਰੀ ਮਿਲੀ ਹੈ ਉਹਦੇ 'ਚ ਫਾਜ਼ਿਲਕਾ ਪੁਲਿਸ ਜ਼ਿਲ੍ਹੇ ਦੇ ਵਿੱਚ ਉਹਦੇ ਖਿਲਾਫ ਵੀਹ ਮੁਕੱਦਮੇ ਦਰਜ ਨੇ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਗਿਆਰਾਂ, ਮੋਹਾਲੀ ਦੇ ਵਿੱਚ ਇੱਕ, ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ, ਜ਼ਿਲ੍ਹਾ ਮੋਗਾ ਦੇ ਵਿੱਚ ਤਿੰਨ ਤੇ ਜ਼ਿਲ੍ਹਾ ਪਟਿਆਲਾ ਦੇ ਵਿੱਚ ਦੋ। ਹੁਣ ਇਸ ਸੰਬੰਧ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਨੂੰ ਕਾਮਯਾਬੀ ਮਿਲੀ, ਅਸਲ ਦੇ ਵਿੱਚ ਹਾਈ ਕੋਰਟ ਦੀ ਸਖਤੀ ਤੇ ਹਾਈ ਕੋਰਟ ਦੇ ਡੰਡੇ ਤੋਂ ਬਾਅਦ ਸੁੱਤੀ ਪੁਲਿਸ ਜਾਗੀ ਆ, ਕਿਉਂਕਿ ਉਹਨਾਂ ਨੂੰ ਆਪਣਾ ਯਾਰ ਫੜਨਾ ਪਿਆਗਾ। ਇਹ ਦੱਸਿਆ ਗਿਆ ਕਿ ਅਮਨਦੀਪ ਸਿੰਘ ਕੰਬੋਜ ਉਰਫ ਅਮਨ ਸਕੌਡਾ ਪੁੱਤਰ ਭਗਵਾਨ ਦਾਸ ਵਾਸੀ ਚੱਕ ਪੁੰਨਾ ਜ਼ਿਲ੍ਹਾ ਫਾਜ਼ਿਲਕਾ ਦੇ ਖਿਲਾਫ ਜੁਰਮ ਤਿੰਨ ਸੌ ਸੱਤ, ਚਾਰ ਸੌ ਵੀਹ, ਤਿੰਨ ਸੌ ਚੁਰਾਸੀ, ਤਿੰਨ ਸੌ ਛੱਬੀ, ਤਿੰਨ ਸੌ ਪੈਂਹਠ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਬੀ ਭਾਰਤੀ ਦੰਡ ਵਾਲੀ ਜਿਹੜੀ ਧਾਰਾ ਛਿਆਹਠ, ਸਤਾਹਠ I T act ਧਾਰਾਵਾਂ ਤਹਿਤ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੁੱਲ ਅਠੱਤੀ ਮੁਕੱਦਮੇ ਦਰਜ ਨੇ। ਉਕਤ ਵਿੱਚ ਕੁਝ ਮੁਕੱਦਮਿਆਂ ਵਿੱਚ ਗਿਆਰਾਂ ਮੁਕੱਦਮਿਆਂ ਵਿੱਚ ਕਰੀਬ ਜਿਹੜੀ ਆ ਬਿਆਸੀ ਤਿਰਾਸੀ ਜਿਹੜੀ ਫੌਜਦਾਰੀ ਦੇ ਤਹਿਤ ਅਤੇ ਜਿਹੜੇ ਛੱਬੀ ਜਿਹੜੇ ਮੁਕੱਦਮੇ ਨੇ ਉਹਨਾਂ 'ਚ ਦੋ ਸੌ ਨੜਿਨਵੇਂ ਦੇ ਤਹਿਤ ਅਮਨ ਕੰਬੋਜ ਉਰਫ ਅਮਨ ਸਕੌਡਾ ਕਾਫੀ ਸਮੇਂ ਤੋਂ ਭਗੌੜਾ ਚੱਲਦਾ ਆ ਰਿਹਾ ਸੀ, ਜਿਸ ਨੂੰ ਗ੍ਰਿਫਤਾਰ ਕਰਨ ਲਈ writ petition number C R M M ਇੱਕੀ ਹਜ਼ਾਰ ਸੱਤ ਸੌ ਸਤਾਈ ਸਾਲ ਵੀਹ ਸੌ ਇੱਕੀ ਵੱਲੋਂ ਜਿਹੜੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜਿਹੜੇ ਨੇ ਉਹਦੇ 'ਚ ਇਹ ਦਾਇਰ ਕੀਤੀ ਗਈ ਸੀ, ਜਿਸ ਵਿੱਚ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਪੰਜਾਬ ਪੁਲਿਸ ਦੇ bureau of investigation ਵੱਲੋਂ ਫਿਰੋਜ਼ਪੁਰ ਰੇਂਜ ਦਾ ਹਲਫੀਆ ਬਿਆਨ ਵੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ। ਪਰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਸਖਤ ਨੋਟਿਸ ਲੈਂਦੇ ਹੋਏ ਦੋਸ਼ੀ ਅਮਨ ਸਕੌਡਾ ਨੂੰ ਹੁਣ ਤੱਕ ਗ੍ਰਿਫਤਾਰ ਨਾ ਕਰਨ ਸੰਬੰਧੀ ਆਪਣੇ ਹੁਕਮ ਮਿਤੀ ਪੰਦਰਾਂ ਜਨਵਰੀ ਵੀਹ ਸੌ ਚੌਵੀ ਰਾਹੀਂ ਪੰਜਾਬ ਵਿੱਚ ਜਿਹੜੇ ਥਾਣਿਆਂ ਦੇ ਵਿੱਚ ਅਮਨ ਸਕੌਡਾ ਦੇ ਖਿਲਾਫ ਮੁਕੱਦਮੇ ਦਰਜ ਹਨ, ਉਹਨਾਂ ਸੰਬੰਧਿਤ ਮੁੱਖ ਅਫਸਰਾਂ ਥਾਣੇ ਦੀ ਤਨਖਾਹ ਵੀ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਗਏ ਸਨ, ਜਿਸ ਨਾਲ ਆਮ ਲੋਕਾਂ ਵਿੱਚ ਅਮਨ ਸਕੌਡਾ ਨੂੰ ਹੁਣ ਤੱਕ ਗ੍ਰਿਫਤਾਰ ਨਾ ਕਰਨ ਕਰਕੇ ਮਹਿਕਮਾ ਖਾਸ ਕਰਕੇ ਪੰਜਾਬ ਪੁਲਿਸ ਦੇ ਅਕਸ਼ ਛਵੀ ਤੇ ਮਿਲੀ ਭੁਗਤ ਕਰਕੇ ਨਿਸ਼ਾਨਾ ਬਣਿਆ ਸੀ। ਤੇ ਜਦੋਂ ਹਾਈ ਕੋਰਟ ਨੇ ਇਹ ਪੰਦਰਾਂ ਜਨਵਰੀ ਵੀਹ ਸੌ ਚੌਵੀ ਨੂੰ ਪੰਜਾਬ ਪੁਲਿਸ ਪੰਜਾਬ ਸਰਕਾਰ ਨੂੰ ਤਾੜਨਾ ਕੀਤੀ ਔਰ ਜਿਨ੍ਹਾਂ ਥਾਣੇ ਦੇ ਵਿੱਚ ਮੁਕੱਦਮੇ ਦਰਜ ਉਹਨਾਂ ਅਧਿਕਾਰੀਆਂ ਦੇ ਜ਼ਿੰਮੇਵਾਰ ਜਿਹੜੇ ਅਧਿਕਾਰੀ ਸਨ ਉਹਨਾਂ ਦੀ ਤਨਖਾਹ ਅਟੈਚ ਕਰਨ ਨੂੰ ਲੈ ਕੇ ਫਿਰ ਪੁਲਿਸ ਨੂੰ ਭਾਜੜਾਂ ਪਈਆਂ ਕਿ ਹੁਣ ਤੇ ਗ੍ਰਿਫਤਾਰ ਅਮਨ ਸਕੌਡਾ ਨੂੰ ਕਰਨਾ ਪਏਗਾ। ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਪੰਜਾਬ ਪੁਲਿਸ ਦੇ D G P Gaurav Yadav ਵੱਲੋਂ Ranjit Singh Dhillon I P S officer deputy inspector general police Firozpur range ਨੂੰ ਅਮਨ ਸਕੌਡਾ ਨੂੰ ਗ੍ਰਿਫਤਾਰ ਕਰਨ ਲਈ ਬਤੌਰ ਇੱਕ ਚੇਅਰਮੈਨ ਨਿਯੁਕਤ ਕੀਤਾ ਗਿਆ ਸੀ ਅਤੇ ਉਹਨਾਂ ਦੇ ਹੁਕਮਾਂ ਤੋਂ ਬਾਅਦ ਫਿਰ ਇੱਕ ਟੀਮ ਬਣਾਈ ਗਈ, ਜਿਸ ਟੀਮ ਦੀ ਅਗਵਾਈ ਐਸਪੀ ਰੈਂਕ ਦੇ ਅਧਿਕਾਰੀ ਕਰਨਵੀਰ ਸਿੰਘ ਦੀ ਟੀਮ ਬਣਾਈ ਗਈ। ਉਹਨਾਂ ਨੇ ਫਿਰ ਅਮਨ ਸਕੌਡਾ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਖੁਫੀਆ ਟੀਮ ਬਣਾਈ ਗਈ ਜਿਸ ਦੇ ਚੱਲਦਿਆਂ ਇਹ ਪਤਾ ਲੱਗਾ ਔਰ ਫਿਰ ਅਮਨ ਸਕੌਡਾ ਦਾ ਪਿੱਛਾ ਕੀਤਾ ਗਿਆ ਤੇ ਅਖੀਰ ਅਮਨ ਸਕੌਡਾ ਨੂੰ ਪੁਲਿਸ ਨੂੰ ਗ੍ਰਿਫਤਾਰ ਕਰਨਾ ਪਿਆ। ਅਸਲ ਦੇ ਵਿੱਚ ਪੁਲਿਸ ਮਜਬੂਰ ਹੋਈ ਸੀ ਕਿਉਂਕਿ ਇੰਨੇ ਕੇਸ ਰਜਿਸਟਰਡ ਆ, ਪਹਿਲਾਂ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ, ਲੇਕਿਨ ਜਦੋਂ ਹਾਈ ਕੋਰਟ ਦਾ ਡੰਡਾ ਆਇਆ, ਸਖਤੀ ਹੋਈ ਤੇ ਫਿਰ ਪੰਜਾਬ ਪੁਲਿਸ ਨੂੰ ਇੱਕ ਕਮੇਟੀ ਬਣਾਉਣੀ ਪਈ। ਕਮੇਟੀ ਦੇ ਚੇਅਰਮੈਨ ਆਈਪੀਐਸ ਆਫੀਸਰ ਲਾਏ ਗਏ ਨੇ, ਫਿਰ ਇੱਕ ਖੁਫੀਆ ਟੀਮ ਬਣਾਈ ਗਈ, ਜਿਸ ਤੋਂ ਬਾਅਦ ਅਮਨ ਸਕੌਡਾ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਸਰਕਾਰ ਖਾਸ ਕਰਕੇ ਪੰਜਾਬ ਪੁਲਿਸ ਇਹ ਕਹਿ ਰਹੀ ਕਿ ਜਿਨ੍ਹਾਂ ਪੁਲਿਸ ਅਫਸਰਾਂ ਨੇ ਗ੍ਰਿਫਤਾਰ ਕੀਤਾ ਅਮਨ ਸਕੌਡਾ ਨੂੰ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਜਾਵੇ, ਲੇਕਿਨ ਸੱਚਾਈ ਇਹ ਕਿ ਪੁਲਿਸ ਅਮਨ ਸਕੌਡਾ ਨੂੰ ਗ੍ਰਿਫਤਾਰ ਕਰਨਾ ਹੀ ਨਹੀਂ ਚਾਹੁੰਦੀ ਸੀ, ਮਜਬੂਰ ਹੋਈ ਹੈ ਕਿਉਂਕਿ ਹਾਈ ਕੋਰਟ ਦੀ ਸਖਤੀ ਸੀ। ਫਾਜ਼ਿਲਕਾ ਪੁਲਿਸ ਵੱਲੋਂ ਜਿਹੜਾ ਵਾਰਾਣਸੀ ਤੋਂ ਅਮਨ ਸਕੌਡਾ ਨੂੰ ਗ੍ਰਿਫਤਾਰ ਕੀਤਾ ਗਿਆ, ਇਸ ਤੇ ਦੋ ਲੱਖ ਰੁਪਏ ਦਾ ਇਨਾਮ ਸੀ ਕਿਉਂਕਿ ਭਗੌੜਾ ਸੀ। ਇਸ ਵਿੱਚ ਇਹ ਤੇ ਇਲਜ਼ਾਮ ਲੱਗੇ ਸੀ ਕਿ ਪੰਜਾਬ ਪੁਲਿਸ ਵਿੱਚ ਭਰਤੀ, ਪੋਸਟਿੰਗ, ਤਬਾਦਲੇ ਦੇ ਨਾਮ ਤੇ ਸੌ ਕਰੋੜ ਰੁਪਏ ਤੋਂ ਜ਼ਿਆਦਾ ਉਹਨਾਂ ਨੇ ਠੱਗੀ ਮਾਰੀ ਹੈ। ਔਰ ਇਸ ਮਸਲੇ ਦੇ ਵਿੱਚ ਅਮਨ ਸਕੌਡਾ ਦੀ ਇੰਨੀ ਚੱਲਦੀ ਸੀ ਕਿ ਸਿਪਾਹੀ ਤੋਂ ਲੈ ਕੇ ਐਸਐਸਪੀ ਰੈਂਕ ਦੇ ਅਧਿਕਾਰੀ ਵੀ ਉਹ ਲਵਾਉਂਦਾ ਸੀ, ਕਿਉਂਕਿ ਪੁਲਿਸ ਦੇ ਵੱਡੇ ਜਿਹੜੇ ਅਧਿਕਾਰੀ, ਡੀਜੀਪੀ ਰੈਂਕ ਦੇ ਅਧਿਕਾਰੀ, ਉਹਨਾਂ ਨਾਲ ਉਹਦੇ ਵੰਨ ਸੁਵੰਨੇ ਸਬੰਧ ਸਨ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਪੰਜਾਬ ਜਿਹੜੇ ਕੁੱਲ ਉਹਦੇ ਅਠੱਤੀ ਅਠੱਤੀਆਂ ਦੇ ਵਿੱਚੋਂ ਇਕੱਲੇ ਫਾਜ਼ਿਲਕਾ ਦੇ ਵਿੱਚ ਹੀ ਉੱਨੀ ਮੁਕਾਬਲੇ ਦਰ ਜਿਹੜੇ ਕੇਸ ਰਜਿਸਟਰ ਨੇ। ਅਦਾਲਤ ਵੱਲੋਂ ਵੀਹ ਤੋਂ ਜ਼ਿਆਦਾ ਮਾਮਲਿਆਂ 'ਚ ਉਹਨਾਂ ਨੂੰ ਭਗੌੜਾ ਕੀਤਾ ਜਾ ਚੁੱਕਾ ਸੀ, ਲੇਕਿਨ ਪੰਜਾਬ ਪੁਲਿਸ ਨੇ ਗ੍ਰਿਫਤਾਰ ਹੀ ਨਹੀਂ ਕੀਤਾ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਕੌਡਾ ਨੂੰ ਗ੍ਰਿਫਤਾਰ ਕਰਨ ਦੇ ਮਸਲੇ ਵਿੱਚ ਫੇਲ ਸਾਬਤ ਹੋਣ ਤੋਂ ਬਾਅਦ ਤਾੜਨਾ ਕੀਤੀ ਸੀ ਔਰ ਫਿਰ ਜਿਹੜੇ ਜਿਹੜੇ ਥਾਣਿਆਂ ਦੇ ਵਿੱਚ ਕੇਸ ਚੱਲ ਰਹੇ ਸੀ, ਉਹਨਾਂ ਮੁਲਾਜ਼ਮਾਂ ਦੀ, ਅਧਿਕਾਰੀਆਂ ਦੀ ਜਿਹੜੀ ਤਨਖਾਹ ਵਾ ਉਹਨੂੰ ਅਟੈਚ ਕਰਨ ਦੇ, ਮਤਲਬ ਜ਼ਬਤ ਕਰਨ ਦੇ, ਰੋਕਣ ਦੇ ਆਦੇਸ਼ ਜਾਰੀ ਕਰ ਦਿੱਤੇ ਸੀ। ਫਿਰ ਪੰਜਾਬ ਪੁਲਿਸ ਨੂੰ ਭਾਜੜਾਂ ਪਈਆਂ ਕਿਉਂਕਿ ਪੰਜਾਬ ਪੁਲਿਸ ਦਾ ਚਿਹਰਾ ਬੇਨਕਾਬ ਹੋ ਗਿਆ ਸੀ ਕਿ ਪਰਦੇ ਦੇ ਪਿੱਛੇ ਅਮਨ ਸਕੌਡਾ ਦੇ ਨਾਲ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੀ ਕਿੰਨੀ ਸਾਂਝ ਆ। ਔਰ ਜਿਸ ਤੋਂ ਬਾਅਦ ਕਿ ਜੇ ਜਦੋਂ ਪੁਲਿਸ ਅਧਿਕਾਰੀਆਂ ਦੀ ਜਿਹੜੇ ਨੇ ਅਟੈਚ ਸੈਲਰੀ ਅਟੈਚ ਕੀਤੀ ਗਈ ਤੇ ਫਿਰ ਪਰਤਾਂ ਖੁੱਲ੍ਹਣੀਆਂ ਸੀ ਕਿ ਆਖਰ ਅਮਨ ਸਕੌਡੇ ਦਾ ਮਾਈ ਬਾਪ ਕੌਣ ਹੈ ਤੇ ਹੋਰ ਇਹਦੀਆਂ ਸਾਂਝਾਂ ਕਿਹੜੇ ਕਿਹੜੇ ਪੁਲਿਸ ਅਫਸਰਾਂ ਦੇ ਨਾਲ। ਹਾਈ ਕੋਰਟ ਇਸ ਤੋਂ ਪਹਿਲਾਂ ਕੋਈ ਵੱਡੀ ਜਾਂਚ ਦੇ ਆਦੇਸ਼ ਦਿੰਦੇ ਤੇ ਪੰਜਾਬ ਪੁਲਿਸ ਨੇ ਆਪਣੀ ਚਮੜੀ ਬਚਾਉਣ ਦੀ ਖਾਤਰ ਫਿਰ ਅਮਨ ਸਕੌਡਾ ਨੂੰ ਗ੍ਰਿਫਤਾਰ ਕਰ ਲਿਆ। ਇਹ ਵੀ ਦੱਸਿਆ ਜਾ ਰਿਹਾ ਕਿ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਪੁੰਨਾਵਾਲਾ ਦਾ ਰਹਿਣ ਵਾਲਾ ਅਮਨ ਪੰਜਾਬ ਯੂਨੀਵਰਸਿਟੀ ਦੇ ਜਿਹੜਾ ਸਟੂਡੈਂਟ ਵਿੰਗ ਆ ਉਹਦਾ ਵੀ ਸਮਰਥਕ ਰਿਹਾ ਤੇ ਕਈ ਲੀਡਰਾਂ ਦੇ ਨਾਲ ਉਹਦੇ ਚੰਗੇ ਸਬੰਧ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਅਮਨਦੀਪ ਨੇ ਚੰਡੀਗੜ੍ਹ ਦੇ ਆਪਣੇ ਦੋਸਤਾਂ ਨਾਲ ਵੱਡੀ ਰਕਮ ਉਧਾਰ ਲੈ ਕੇ ਫਿਰ ਗਾਂਹ ਵਿਆਜ ਤੇ ਦਿੰਦਾ ਸੀ। ਉਹ ਫਿਰ ਦਿਨੋਂ ਦਿਨ ਉਹਦੇ ਪੁਲਿਸ ਵਾਲਿਆਂ ਦੇ ਜਿਹੜੇ ਨਾਲ ਸਬੰਧ ਉਹ ਵਧੀਆ ਬਣਦੇ ਗਏ ਹੈਗੇ ਨੇ। ਚਰਚਾ ਇਹ ਵੀ ਹੈ ਕਿ ਉਹਦੇ ਕੋਲ ਬਾਅਦ ਚ ਬੀ ਐਮ ਡਬਲਯੂ ਕਾਰ, ਫਿਰ ਲੈਂਡ ਕਰੂਜ਼ਰ ਕਾਰਾਂ ਦਾ ਵੀ ਇੱਕ ਆਮ ਘਰ ਦਾ ਮੁੰਡਾ ਬਣ ਗਿਆ ਕਿਉਂਕਿ ਪੁਲਿਸ ਦਾ ਉਹਦੇ ਉੱਪਰ ਹੱਥ ਸੀ। ਹਾਲ ਹੀ ਜਿਨ੍ਹਾਂ ਦੀ ਮੌਤ ਹੋਈ ਆ, ਵਿਵਾਦਿਤ ਇੰਸਪੈਕਟਰ ਗੁਰਮੀਤ ਸਿੰਘ ਪਿੰਕੀ ਨੇ ਚੌਵੀ ਦਸੰਬਰ ਵੀਹ ਸੌ ਬਾਈ ਨੂੰ ਪੰਜਾਬ ਦੇ ਸਾਬਕਾ ਡੀਜੀਪੀ ਸੁਮੇਧ ਸੈਣੀ ਅਤੇ ਅਮਨ ਦੇ ਖਿਲਾਫ ਚੰਡੀਗੜ੍ਹ ਪੁਲਿਸ ਵਿੱਚ ਵੀ ਸ਼ਿਕਾਇਤ ਦਰਜ ਕਰਵਾਈ ਸੀ ਕਿ ਪੰਜਾਬ ਪੁਲਿਸ ਵਿੱਚ ਖੁਦ ਨੂੰ ਬਹਾਲ ਕਰਵਾਉਣ ਦੇ ਲਈ ਪੰਜਾਹ ਲੱਖ ਰੁਪਏ ਦਾ ਭੁਗਤਾਨ ਕੀਤਾ ਗਿਆ। ਇਹ ਵੀ ਦੱਸਦੇ ਕਿ ਪਿੰਕੀ ਨੂੰ ਇੱਕ ਨੌਜਵਾਨ ਦੀ ਹੱਤਿਆ ਦੇ ਦੋਸ਼ ਵਿੱਚ ਪੰਜਾਬ ਪੁਲਿਸ ਨੇ ਜਿਹੜਾ ਵਾ ਉਹਦੀ ਨੌਕਰੀ ਰੱਦ ਕਰ ਦਿੱਤੀ ਸੀ। ਇਸ ਤੋਂ ਇਲਾਵਾ ਸਿੱਧੀ ਭਰਤੀ ਕਰਾਉਣ ਦੀ ਆੜ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਅਮਨ ਸਕੌਡਾ ਨੇ ਲੱਖਾਂ ਰੁਪਏ ਇਕੱਠੇ ਕੀਤੇ ਸੀ। ਅਮਨ ਸਕੌਡਾ ਤੇ ਇਹ ਵੀ ਇਲਜ਼ਾਮ ਸੀ ਕਿ ਠੱਗਣ ਦੇ ਲਈ ਉਹ ਰਾਜਸੀ ਲੀਡਰਾਂ ਤੇ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਨਾਮ ਦਾ ਇਸਤੇਮਾਲ ਲੈਂਦਾ ਸੀ। ਉਹਨਾਂ ਦੇ ਚੱਕਰ ਦੇ ਵਿੱਚ ਹੀ ਉਹਨਾਂ ਨੇ ਕਰੋੜਾਂ ਰੁਪਏ ਦੀ ਠੱਗੀ ਮਾਰੀ। ਮੋਟੇ ਅੰਦਾਜ਼ੇ ਦੇ ਤੌਰ ਤੇ ਦੱਸਿਆ ਜਾ ਰਿਹਾ ਕਿ ਸੌ ਕਰੋੜ ਤੋਂ ਵੱਧ ਠੱਗੀ ਇਹਨੇ ਮਾਰੀ ਹੈਗੀ ਆ, ਕਿਉਂਕਿ ਪੁਲਿਸ ਵਾਲਿਆਂ ਦਾ ਇਹਦੇ 'ਚ ਬਹੁਤ ਵੱਡਾ ਹੱਥ ਸੀ, ਕਿਉਂਕਿ ਪੁਲਿਸ ਵਾਲਿਆਂ ਦਾ ਖਾਸ ਸੀ ਅਮਨ ਸਕੌਡਾ। ਤੇ ਹੁਣ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਵਾਰਾਣਸੀ ਤੋਂ ਦੱਸਿਆ ਜਾ ਰਿਹਾ ਹੈਗਾ, ਔਰ ਇਹਦੇ ਖਿਲਾਫ ਅਠੱਤੀ ਜਿਹੜੇ ਕੇਸ ਨੇ ਉਹ ਰਜਿਸਟਰਡ ਸਨ। ਔਰ ਜਿਹੜੀਆਂ ਅਸੀਂ ਤੁਹਾਡੇ ਨਾਲ ਤਸਵੀਰ ਸਾਂਝੀ ਕਰਕੇ, ਇਸ ਟਾਈਮ ਜਿਹੜਾ ਅਮਨ ਸਕੌਡਾ ਉਹ ਸਲਾਖਾਂ ਦੇ ਪਿੱਛੇ ਹੈ। ਸਿਆਣੇ ਸੱਚ ਹੀ ਕਹਿ ਗਏ ਨੇ ਕਿ ਸੌ ਦਿਨ ਚੋਰ ਦੇ, ਇੱਕ ਦਿਨ ਸਾਧ ਦਾ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।